ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਅਮਨਦੀਪ ਕੌਰ Nazaqat _by_harleen ਤੋਂ। ਅੱਜ ਆਪਾਂ ਤੁਹਾਡੇ ਲਈ ਵੀਡੀਓ ਲੈ ਕੇ ਆਏ ਹਾਂ ਜੀ, ਜਿਹੜਾ ਮੈਂ ਤੁਹਾਨੂੰ ਪਹਿਲਾਂ ਦੱਸੀ ਸੀ ਕਿ ਸਭ ਤੋਂ ਆਸਾਨ ਸੂਟ ਆਗਾ ਬਣਾਉਣਾ, ਉਹਨੂੰ ਕਿਵੇਂ ਬਣਾਉਣਾ ਉਹਨੂੰ, ਠੀਕ ਹੈ ਜੀ। ਉਹਦੀ ਅੱਜ ਆਪਾਂ ਤੁਹਾਨੂੰ ਫਾਈਨਲ ਲੁੱਕ ਦਿਖਾਵਾਂਗੇ ਇਸ ਵੀਡੀਓ ਦੇ ਵਿੱਚ। ਦੁਪੱਟਾ ਆਪਾਂ ਰੈਡੀ ਕਰ ਚੁੱਕੇ ਆਂਗੇ। ਵੈਸੇ ਮੈਂਨੇ ਸ਼ਾਰਟਸ ਦੇ ਵਿੱਚ ਵੀ ਇਹਦੀ ਵੀਡੀਓ ਬਣਾ ਕੇ ਪਾਈ ਹੈਗੀ, ਤੁਸੀਂ ਉੱਥੋਂ ਵੀ ਸਕਰੀਨਸ਼ਾਟ ਲੈ ਸਕਦੇ ਹੋਗੇ, ਬਟ ਮੈਂ ਤੁਹਾਨੂੰ ਇਹਦੇ ਵਿੱਚ ਫੁੱਲ ਲੁੱਕ ਦਿਖਾਉਂਗੀ ਵੀ ਸਾਰੇ ਸੂਟ ਦੀ ਲੁੱਕ ਕਿਵੇਂ ਆਉਂਦੀ ਹੈਗੀ, ਦੁਪੱਟੇ ਦੀ ਕਿੱਦਾਂ ਆਉਂਦੀ ਹੈਗੀ। ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਹੋਇਆ ਜੀ ਚੈਨਲ ਆਪਣਾ, ਸਬਸਕ੍ਰਾਈਬ ਜ਼ਰੂਰ ਕਰੋ। ਤੇ ਇਹਨੂੰ ਆਪਾਂ ਸ਼ੁਰੂ ਤੋਂ ਲੈ ਕੇ ਐਂਡ ਤੱਕ ਕਿਵੇਂ ਬਣਾਉਣਾ ਗਾ ਹਨਾ, ਇਹ ਵਾਲੀ ਵੀਡੀਓ ਆਪਾਂ ਤੁਹਾਨੂੰ ਫੇਰ ਬਣਾ ਕੇ ਪਾਵਾਂਗੇ ਪੇਂਟ ਕਰਦਿਆਂ ਦੀ ਵੀ, ਜਿਵੇਂ ਆਪਾਂ ਪੇਂਟ ਕੀਤਾ ਗਾ। ਬਟ ਇਹਦੇ ਵਿੱਚ ਤੁਹਾਨੂੰ ਆਪਾਂ ਫਾਈਨਲ ਲੁੱਕ ਦਿਖਾਵਾਂਗੇ ਕਿ ਸਾਰਾ ਸੂਟ ਬਣ ਕੇ ਕਿੱਦਾਂ ਲੱਗਦਾ ਗਾ। ਪਹਿਲਾਂ ਮੈਂ ਦੁਪੱਟਾ ਵਗੈਰਾ ਕੁਝ ਵੀ ਰੈਡੀ ਨਹੀਂ ਸੀ ਕੀਤਾ ਹੋਇਆ। ਇਹਦੇ ਵਿੱਚ ਆਪਾਂ ਦੁਪੱਟੇ ਤੇ ਲੇਸਿਸ ਵੀ ਲਗਾ ਲਈਆਂ ਨੇਗੀਆਂ ਤੇ ਆਪਾਂ ਸਾਰਾ ਸੂਟ ਵੀ ਕੰਪਲੀਟ ਕਰ ਲਿਆ ਗਾ। ਇਹਦੇ ਵਿੱਚ ਆਪਾਂ ਤੁਹਾਨੂੰ ਉਹ ਦਿਖਾਉਂਦੇ ਆ। ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਸੂਟ ਦਿਖਾਵਾਂਗੇ। ਦੇਖੋ, ਇਹ ਸੂਟ ਦੀ ਫਾਈਨਲ ਲੁੱਕ ਹੈ ਜੀ ਐਦਾਂ। ਇਹ ਸਾਰਾ ਘੇਰੇ ਤੇ ਆਊਗਾ ਨੀਚੇ, ਇਹ ਸਾਰਾ ਘੇਰੇ ਤੇ ਹੈਗਾ। ਇਹ 25 ਇੰਚ ਦਾ ਘੇਰਾ ਗਾ, ਬਹੁਤ ਜ਼ਿਆਦਾ ਹੁੰਦਾ 25 ਇੰਚ ਦਾ ਘੇਰਾ। ਨਾਰਮਲੀ ਜਦੋਂ ਆਪਾਂ 17, 18, 20 ਤੱਕ ਘੇਰਾ ਬਣਾਵਾਂਗੇ ਤਾਂ ਜਿਹੜਾ ਸੈਂਟਰ ਦੇ ਵਿੱਚ ਆਹ ਵਾਲਾ ਫਲਾਵਰ ਹੈ ਇਹ ਨਹੀਂ ਆਊਗਾ, ਜਸਟ ਆਹ ਵਾਲੇ ਫਲਾਵਰ ਆਉਣਗੇ। ਇਹ ਥੋੜ੍ਹੇ ਨੇੜੇ ਨੇੜੇ ਹੋ ਜਾਣਗੇ ਘੇਰੇ ਦੇ ਅਕੋਰਡਿੰਗ, ਠੀਕ ਹੈ। ਇਹ ਜਦੋਂ ਆਪਾਂ ਵੱਡਾ ਘੇਰਾ ਬਣਾਉਣੇ ਆ ਤਾਂ ਥੋੜ੍ਹੀ ਐਡਜਸਟਮੈਂਟ ਕਰਨੀ ਪੈਂਦੀ ਹੈਗੀ ਇਹਦੇ ਵਿੱਚ। ਇਹ ਫਲਾਵਰ ਤੁਸੀਂ ਕਿਤੇ ਕਿਤੇ ਪਾਣੇ ਹੈਗੇ ਸਾਰੇ ਸੂਟ ਦੇ ਵਿੱਚ, ਵੀ ਕੋਈ ਕਿਤੇ ਪਾ ਲਿਆ, ਕੋਈ ਕਿਤੇ ਪਾ ਲਿਆ। ਉੱਪਰਲੀ ਸਾਈਡ ਆਪਣੇ ਨੈਕ ਆ ਜੂਗੀ ਇਹਦੇ ਤੇ ਸਾਈਡਸ ਤੇ ਇਹਦੇ ਬਾਹਾਂ ਆ ਜਾਣਗੀਆਂ। ਇਸ ਕਰਕੇ ਆਪਾਂ ਉੱਪਰਲੀ ਸਾਈਡ ਕੁਛ ਨਹੀਂ ਪਾਇਆ ਕਿਉਂਕਿ ਉਹਨੇ ਕੱਟ ਜਾਣਾ ਗਾ, ਠੀਕ ਹੈ। ਇਹ ਆਪਾਂ ਜਸਟ ਇੱਥੇ ਤੱਕ ਬਣਾ ਕੇ ਪਾਏ, ਦੋ ਨੀਚੇ ਨੀਚੇ ਜਿਹੜੇ ਸਾਰੇ ਹੋਣਗੇ ਉਹ ਵਾਲੇ ਸਾਰੇ ਬਣਾ ਕੇ ਪਾਏ ਨੇਗੇ ਐਦਾਂ। ਤੁਹਾਨੂੰ ਮੈਂ ਨੇੜੇ ਤੋਂ ਦਿਖਾਉਂਦੀ ਹੈਗੀ। ਹੁਣ ਦੇਖੋ, ਇਹਦੀ ਫਾਈਨਲ ਲੁੱਕ ਆਹ ਵਾਲੀ ਆਉਂਦੀ ਹੈਗੀ ਐਦਾਂ, ਠੀਕ ਹੈ। ਬੈਕ ਸਾਈਡ ਇਹਦੀ ਉੱਦਾਂ ਹੀ ਹੋਊਗੀ, ਮੈਂ ਤੁਹਾਨੂੰ ਪਹਿਲੀ ਵਾਲੀ ਵੀਡੀਓ ਦੇ ਵਿੱਚ ਵੀ ਦਿਖਾਇਆ ਸੀਗਾ। ਦੇਖੋ, ਬੈਕ ਤੋਂ ਹੀ ਸਾਰਾ ਆਪਾਂ ਜਿਹੜਾ ਉਹ ਸੂਈ ਦੇ ਨਾਲ ਲਗਾਉਂਦੇ ਆਂਗੇ। ਥ੍ਰੈਡ ਹੈ ਜਿਹੜਾ ਇਹ ਮੈਂ ਨਾਰਮਲ ਯੂਜ਼ ਕੀਤਾ ਹੋਇਆ ਗਾ ਐਦਾਂ, ਠੀਕ ਹੈ ਜੀ। ਬੈਕ ਸਾਈਡ ਤੋਂ ਲੁੱਕ ਇਹਦੀ ਇਹ ਵਾਲੀ ਆਊਗੀ। ਕਈਆਂ ਨੂੰ ਬੈਕ ਤੋਂ ਪ੍ਰੋਬਲਮ ਹੁੰਦੀ ਹੈਗੀ ਕਿ ਬੈਕ ਸਾਈਡ ਤੋਂ ਜਦੋਂ ਆਪਾਂ ਸਿੱਪੀਆਂ ਲਗਾਉਂਦੇ ਹੈਗੇ ਉਹਦੀ ਫਾਈਨਲ ਲੁੱਕ ਕੀ ਆਉਂਦੀ ਹੈ ਬੈਕ ਸਾਈਡ ਤੋਂ। ਫਰੰਟ ਤੇ ਇਹਦੀ ਇਹੀ ਹੋਊਗੀ, ਸਿੱਪੀਆਂ ਲੱਗੀਆਂ ਹੋਈਆਂ ਹੋਣਗੀਆਂ। ਦੇਖੋ, ਇਸ ਤਰ੍ਹਾਂ ਹੋਊਗਾ ਇਹ, ਠੀਕ ਹੈ ਜੀ। ਤੁਸੀਂ ਅਗਰ ਆਹ ਪੱਤੀਆਂ ਦੇ ਵਿੱਚ ਵੀ ਕੁਛ ਲਗਾਉਣਾ ਚਾਹੁੰਦੇ ਹੋ ਤਾਂ ਤੁਸੀਂ ਉਹ ਵੀ ਲਗਾ ਸਕਦੇ ਹੋ। ਪੱਤੀਆਂ ਦੇ ਵਿੱਚ ਛੋਟੇ ਛੋਟੇ ਮੋਤੀ ਆਉਂਦੇ ਨੇਗੇ, ਲੰਬਾਈ ਦੇ ਵਿੱਚ ਹੁੰਦੇ ਥੋੜ੍ਹੇ ਉਹ, ਤੁਸੀਂ ਉਹ ਵੀ ਰੱਖ ਸਕਦੇ ਹੋਗੇ, ਜਿਨ੍ਹਾਂ ਨੂੰ ਆਪਾਂ ਜਿਵੇਂ ਆਪਾਂ ਕਹਿ ਦਈਏ ਚੌਲਾਂ ਜਿਹੇ ਵਰਗੇ ਹੁੰਦੇ ਨੇ, ਚੌਲ ਦਾਣਾ ਜਿਹਾ ਹੁੰਦਾ ਉਹ, ਤੁਸੀਂ ਉਹ ਵਾਲੇ ਵੀ ਇੱਥੇ ਧਰ ਸਕਦੇ ਹੋਗੇ। ਅਗਰ ਨਲਕੀ ਧਰਨੀ ਹੈਗੀ, ਪਾਈਪ ਲੰਮੇ ਹੁੰਦੇ ਨੇ ਜਿਹੜੇ, ਉਹ ਵੀ ਤੁਸੀਂ ਇਹਦੇ ਵਿੱਚ ਧਰ ਸਕਦੇ ਹੋਗੇ। ਬਟ ਆਪਾਂ ਨਹੀਂ ਧਰੀ, ਆਪਾਂ ਸਿੰਪਲ ਲੁੱਕ ਜਿਹੜਾ ਆਪਾਂ ਸੂਟ ਰੈਡੀ ਕੀਤਾ ਸੀ ਉਹਦੇ ਨਾਲ ਦਾ ਸੇਮ ਕੀਤਾ।
ਨੈਕਸਟ ਸੂਟ ਦੇ ਵਿੱਚ ਆਪਾਂ ਤੁਹਾਨੂੰ ਪੱਤੀਆਂ ਦੇ ਵਿੱਚ ਵੀ ਦਿਖਾਵਾਂਗੇ ਕਿ ਵੀ ਪੱਤੀਆਂ ਦੇ ਵਿੱਚ ਵੀ ਵਰਕ ਆਪਾਂ ਕਿੱਦਾਂ ਕਰ ਸਕਦੇ ਹਾਂ। ਠੀਕ ਹੈ, ਸਾਰਾ ਇਹ ਸੂਟ ਦੇ ਵਿੱਚ ਵਰਕ ਹੈ ਜੀ ਤੇ ਉਸੇ ਤਰ੍ਹਾਂ ਆਪਾਂ ਇਹਦੀਆਂ ਬਾਹਾਂ ਦੇ ਉੱਪਰ ਕੀਤਾ ਵਾ। ਦੇਖੋ, ਇੱਕ ਇੱਕ ਫਲਾਵਰ ਹੈ ਜਿਹੜਾ ਉਹ ਆਪਾਂ ਬਾਂਹ ਦੇ ਉੱਪਰ ਕੀਤਾ ਗਾ ਐਦਾਂ। ਠੀਕ ਹੈ, ਇਹਦੇ ਨੀਚੇ ਵੀ ਲੇਸ ਆਊਗੀ, ਬਾਂਹ ਦੇ ਨੀਚੇ ਵੀ ਇੱਥੇ ਲੈਸ ਆਊਗੀ ਐਦਾਂ। ਜਦੋਂ ਬਾਂਹ ਬਣੂਗੀ ਨਾ, ਇੱਥੇ ਬੈਕ ਸਾਈਡ ਤੇ ਇੱਥੇ ਨੀਚੇ ਜਦੋਂ ਆਪਾਂ ਪਾਈਪਿੰਗ ਕੱਢਦੇ ਹੁੰਦੇ ਆਂਗੇ, ਉਹ ਵਾਲੀ ਲੈਸ ਆਊਗੀ, ਉਹ ਲੈਸ ਮੈਂ ਕਸਟਮਰ ਨੂੰ ਨਾਲ ਦਊਂਗੀ। ਠੀਕ ਹੈ, ਫਿਰ ਨੈਕਸਟ ਆਉਂਦੇ ਜੀ ਇਹਦੇ ਨਾਲ ਦੁਪੱਟਾ। ਦੁਪੱਟੇ ਦੇ ਨਾਲ ਹੀ ਸਾਰੇ ਸੂਟ ਦੀ ਗ੍ਰੇਸ ਬਣਦੀ ਹੈ ਤੇ ਇਸੇ ਲੇਸ ਦੇ ਨਾਲ ਹੈ ਜਿਹੜਾ ਉਹ ਸਾਰਾ ਸੂਟ ਕੰਪਲੀਟ ਹੁੰਦਾ ਜੀ। ਫਾਈਨਲ ਲੁੱਕ ਹੀ ਇਸ ਸੂਟ ਦੇ ਇਹਦੇ ਨਾਲ ਲੇਸ ਦੇ ਨਾਲ ਆਉਂਦੀ ਹੈ। ਕਸਟਮਰ ਦਾ ਦੁਪੱਟਾ ਆਪਾਂ ਐਦਾਂ ਰੈਡੀ ਕੀਤਾ, ਸਿੰਪਲ ਸਿਰਫ ਲੈਸ ਲਗਾ ਕੇ। ਇਹਦੀ ਫਾਈਨਲ ਲੁੱਕ ਤੁਸੀਂ ਦੇਖ ਸਕਦੇ ਹੋਗੇ, ਐਦਾਂ ਆਊਗੀ। ਠੀਕ ਹੈ ਜੀ, ਦੇਖੋ ਦੁਪੱਟਾ ਲਿਆ ਹੋਇਆ ਬਹੁਤ ਸੋਹਣਾ ਲੱਗਦਾ ਗਾ ਐਦਾਂ। ਆਹ ਵਾਲੀ ਲੇਸ ਇਹਦੀ ਲੁੱਕ ਬਹੁਤ ਸੋਹਣੀ ਦਿੰਦੀ ਆ। ਅਗਰ ਤੁਸੀਂ ਦੁਪੱਟੇ 'ਚ ਵੀ ਕੰਮ ਕਰਨਾ ਚਾਹੁੰਦੇ ਹੋ, ਕਰ ਸਕਦੇ ਹੋ। ਅਗਰ ਤੁਸੀਂ ਆਪਣਾ ਸੂਟ ਰੈਡੀ ਕਰ ਰਹੇ ਹੋ, ਫਿਰ ਤੁਸੀਂ ਜਿੰਨੀਆਂ ਮਰਜ਼ੀ ਰੀਝਾਂ ਲਾ ਲਓ ਇਹਦੇ ਉੱਪਰ, ਦੁਪੱਟੇ ਦੇ ਵਿੱਚ ਵੀ ਵਰਕ ਕਰ ਸਕਦੇ ਹੋ। ਇਹ ਕਸਟਮਰ ਦਾ ਗਾ ਬਜਟ ਦੇ ਅਕੋਰਡਿੰਗ ਬਣਿਆ ਗਾ, ਉਸ ਕਰਕੇ ਆਪਾਂ ਉਸ ਹਿਸਾਬ ਦੇ ਨਾਲ ਕੰਮ ਕੀਤਾ। ਮੈਂ ਪਹਿਲਾਂ ਸੂਟ ਬਣਾਏ ਹੈਗੇ, ਫੁੱਲੀ ਦੁਪੱਟੇ ਵੀ ਆਪਾਂ ਰੈਡੀ ਕੀਤੇ ਸੀ। ਉਹ ਵਾਲੀਆਂ ਵੀਡੀਓਜ਼ ਮੈਂ ਪਹਿਲਾਂ YouTube ਤੇ ਨਹੀਂ ਸੀ ਪਾਉਂਦੀ ਹੁੰਦੀ। ਉਹ ਪਹਿਲਾਂ ਸੂਟ ਬਣਾਏ ਹੈਗੇ, ਅੱਜ ਤੋਂ ਸਾਲ ਡੇਢ ਸਾਲ ਪਹਿਲਾਂ ਬਣਾਇਆ ਸੀ ਇਹ ਵਾਲਾ ਡਿਜ਼ਾਈਨ। ਤੇ ਇਹਨੂੰ ਆਪਾਂ ਬਣਾਇਆ ਲਾਇਆ ਜੀ, ਗੁੰਮ ਲੈਸ ਲਗਾਈ ਆਪਾਂ ਇਹਦੇ ਉੱਪਰ। ਦੇਖੋ ਐਦਾਂ ਬੈਕ ਸਾਈਡ ਤੋਂ ਦੇਖ ਸਕਦੇ ਹੋਗੇ, ਐਦਾਂ ਆਊਗਾ ਤੇ ਇੱਥੋਂ ਫਰੰਟ ਤੋਂ ਐਦਾਂ ਆਊਗੀ। ਇਹ ਆਪਾਂ ਸਾਰੀ ਗੁੰਮ ਲੈਸ ਲਗਾਈ ਹੈ। ਠੀਕ ਹੈ ਜੀ, ਐਦਾਂ। ਤੇ ਇਹ ਦੁਪੱਟਾ ਇਹ ਫਾਈਨਲ ਆਗਾ ਤੇ ਸਾਰੇ ਸੂਟ ਦੀ ਲੁੱਕ ਕੰਪਲੀਟ ਹੈਗੀ। ਕਸਟਮਰ ਨੂੰ ਆਪਾਂ ਨਾਲ ਲੇਸ ਵੀ ਦੇਵਾਂਗੇ ਜਿਹੜੀ ਆਪਣੇ ਕੋਲ ਬਚੀ ਹੋਈ ਹੈ ਦੁਪੱਟੇ ਦੇ ਵਿੱਚੋਂ, ਤਾਂ ਜੋ ਜਿਹੜੀ ਆਪਣੇ ਆਹ ਵਾਲਾ ਘੇਰਾ ਹੋਊਗਾ ਨਾ, ਘੇਰੇ ਦੇ ਨੀਚੇ ਵੀ ਲੱਗ ਜੂਗੀ ਤੇ ਬਾਹਾਂ ਦੇ ਉੱਪਰ ਆਪਾਂ ਪਾਈਪਿੰਗ ਵਾਂਗੂ ਵੀ ਕੱਢ ਲਾਂਗੇ। ਅਗਰ ਤੁਸੀਂ ਐਦਾਂ ਦਾ ਸੂਟ ਰੈਡੀ ਕਰਨਾ ਚਾਹੁੰਦੇ ਹੋਗੇ ਤਾਂ ਆਪਣੇ YouTube ਦੇ ਨਾਲ ਬਣੇ ਰਹਿਓ। ਉਹਦੇ ਵਿੱਚ ਆਪਾਂ ਤੁਹਾਨੂੰ ਇਹ ਸੂਟ ਹੈ ਜਿਹੜਾ ਉਹ ਬਜਟ ਫਰੈਂਡਲੀ ਸੂਟ ਆ ਤੁਹਾਡਾ, ਜਿਹੜਾ ਸਿਰਫ ਇੱਕ ਫੈਬਰਿਕ ਦੇ ਪ੍ਰਾਈਸ ਦੇ ਵਿੱਚ, ਪਲੇਨ ਸੂਟ ਦੇ ਪ੍ਰਾਈਸ ਦੇ ਵਿੱਚ ਹੀ ਤੁਹਾਡਾ ਸੂਟ ਰੈਡੀ ਹੋਊਗਾ। ਬਸ ਥੋੜ੍ਹੀ ਜਿਹੀ ਮਿਹਨਤ ਲੱਗੂਗੀ ਤੁਹਾਡੀ। ਤੁਸੀਂ ਚੈਨਲ ਦੇ ਨਾਲ ਜੁੜੇ ਰਹੋ, ਤੁਹਾਨੂੰ ਇਹ ਵਾਲਾ ਸਾਰਾ ਸੂਟ ਆਪਾਂ ਕੰਪਲੀਟ ਦੱਸਾਂਗੇ ਵੀ ਕਿਵੇਂ ਬਣਾਉਣਾ ਗਾ। ਤੁਸੀਂ ਘਰੇ ਬੈਠੇ ਬਣਾਓਗੇ। ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਆਪਣੇ ਫਰੈਂਡਸ ਦੇ ਨਾਲ, ਰਿਲੇਟਿਵਸ ਦੇ ਨਾਲ। Thank you ਜੀ।